ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੱਟ ਪੀਸ ਲੈ ਕੇ ਆਏ ਹਾਂ। ਜਿਹੜੀਆਂ ਭੈਣਾਂ ਵੀ ਕੱਟ ਪੀਸ ਲੈਣਾ ਚਾਹੁੰਦੀਆਂ ਨੇ, ਲੈ ਸਕਦੀਆਂ ਨੇ। ਔਰ ਆਪਣੀ ਜਿਹੜੀ location ਹੈ ਜੀ, ਆਪਾਂ ਹੈਗੇ ਆ Budhlada district Mansa ਦੇ ਵਿੱਚ ਆਪਣੀ ਜਿਹੜੀ ਸ਼ਾਪ ਹੈ। ਜਦੋਂ ਆਪਾਂ Budhlada ਤੋਂ ਬੋਹਾ ਵੱਲ ਜਾਂਦੇ ਹਾਂ ਜੀ, ਰਸਤੇ ਦੇ ਵਿੱਚ ਓਵਰ ਬ੍ਰਿਜ ਆਉਂਦਾ, ਪੁਲ ਨੂੰ ਕ੍ਰਾਸ ਕਰਨ ਤੋਂ ਬਾਅਦ ਖੱਬੇ ਹੱਥ ਪੰਪ ਹੈ ਜੀ। ਪੰਪ ਵਾਲੀ ਸਾਈਡ ਸੜਕ ਦੇ ਉੱਤੇ ਹੀ ਆਪਣੀ ਸ਼ਾਪ ਹੈ। ਜਿਹੜੀਆਂ ਭੈਣਾਂ ਵੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਕਰ ਸਕਦੀਆਂ ਨੇ। ਮੇਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਜਿਹੜੀਆਂ ਭੈਣਾਂ ਦੁਕਾਨ ਤੇ ਆਉਣਾ ਚਾਹੁੰਦੀਆਂ ਨੇ ਜਾਂ ਫਿਰ ਹਨਾ ਕੰਟੈਕਟ ਕਰਕੇ ਵੀ ਆਪਣਾ ਆਰਡਰ ਬੁੱਕ ਕਰਨਾ ਚਾਹੁੰਦੀਆਂ ਨੇ, ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਹੈ, ਮੇਰੇ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜਿਹੜੇ ਮੈਂ ਸੂਟ ਅੱਜ ਦੀ ਕੱਟ ਪੀਸ ਲੈ ਕੇ ਆਈ ਹਾਂ ਜੀ, ਸ਼ਿਮਰ ਦੇ ਲੈ ਕੇ ਆਈ ਹਾਂ ਔਰ ਕਾਟਨ ਦੇ ਸੀਰਤ ਦੇ ਲੈ ਕੇ ਆਈ ਹਾਂ। ਅੱਜ ਜਿਹੜੀ ਹੈਗੀ ਹੈ ਜੀ, ਕਾਟਨ ਸ਼ਿਮਰ ਦੇ ਕੱਟ ਪੀਸ ਹੋਣਗੇ। ਕਾਟਨ ਸ਼ਿਮਰ ਜਿਹੜਾ ਸਟੱਫ ਰਹੇਗਾ ਜੀ, ਕਲਰ ਹੈਗਾ ਮਜੰਟਾ। ਸ਼ਰਟ ਦਾ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਸ਼ਰਟ ਦਾ ਸਟੱਫ ਰਹੇਗਾ ਜੀ, ਤਿੰਨ ਮੀਟਰ ਦਾ ਰਹੇਗਾ ਜੀ। ਸ਼ਰਟ ਇਹ ਤਿੰਨ ਮੀਟਰ ਦੀ ਹੈ ਔਰ ਨਾਲ ਹੈਗੀ ਹੈ ਜੀ ਬਾਟਮ ਇਹਦੀ ਕਾਟਨ ਸ਼ਿਮਰ ਦੀ ਹੀ ਬਾਟਮ ਹੈ, ਬਾਟਮ ਹੈ ਬਿਲਕੁਲ ਨਾਲ ਮੈਚ ਕਰਦੀ ਬਾਟਮ ਹੈ ਜੀ। ਕਾਟਨ ਸ਼ਿਮਰ ਦੀ ਬਾਟਮ ਆਏਗੀ। ਬਾਟਮ ਦਾ ਸਟੱਫ ਵੀ ਸੇਮ ਹੈ ਔਰ ਸ਼ਰਟ ਦਾ ਸਟੱਫ ਵੀ ਸੇਮ ਹੈ। ਸ਼ਿਮਰ ਟੂ ਸ਼ਿਮਰ ਮੈਚਿੰਗ ਹੈ ਜੀ ਇਹ। ਬਹੁਤ ਸੋਹਣਾ ਇਹਦਾ ਸਟੱਫ ਰਹਿਣ ਵਾਲਾ ਹੈ ਜੀ ਔਰ ਇਹਨਾਂ ਦਾ ਪ੍ਰਾਈਸ ਹੈ ਜੀ ਇੱਕ ਸੌ ਸੱਠ ਰੁਪਏ ਮੀਟਰ। ਇੱਕ ਸੌ ਸੱਠ ਰੁਪਏ ਮੀਟਰ ਇਹਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਕਲਰ ਤੁਸੀਂ ਧਿਆਨ ਨਾਲ ਚੈੱਕ ਕਰੋ, ਜਿਹੜੀਆਂ ਭੈਣਾਂ ਵੀ ਸਕਰੀਨਸ਼ਾਟ ਲੈਣਾ ਚਾਹੁੰਦੀਆਂ ਨੇ, ਲੈ ਸਕਦੀਆਂ ਨੇ। ਕਲਰ ਹੈਗਾ ਜੀ ਪ੍ਰੋਪਰ ਮਜੰਟਾ, ਥੋੜਾ ਰੈਡਨੈਸ ਤੇ ਆ ਰਿਹਾ, ਪ੍ਰੋਪਰ ਮਜੰਟਾ ਕਲਰ ਹੈਗਾ ਜਿਹੜਾ ਇਹ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸ਼ੋਅ ਕਰ ਰਹੇ ਹਾਂ ਜੀ। ਇਹ ਸੀਗਾ ਆਪਣਾ ਫਸਟ ਜਿਹੜਾ ਕੱਟ ਪੀਸ, ਪੂਰੇ ਸੂਟ ਦੇ ਵਿੱਚ ਹੀ ਕੰਪਲੀਟ ਹੁੰਦਾ ਜੀ ਇਹ। ਸੈਕਿੰਡ ਜਿਹੜਾ ਹੈਗਾ ਜੀ, ਇਹਦਾ ਹੈਗਾ ਸਕਿਨ ਦੇ ਨਾਲ ਬਲੂ ਕਲਰ ਦਾ ਜਿਹੜਾ ਇਹਦਾ ਕੰਬੀਨੇਸ਼ਨ ਹੈ ਜੀ, ਸਕਿਨ ਨਾਲ ਬਲੂ ਕਲਰ ਦਾ ਕੰਬੀਨੇਸ਼ਨ ਰਹਿਣ ਵਾਲਾ। ਇਹ ਜਿਹੜਾ ਟੋਟਲ ਸਟੱਫ ਰਹੇਗਾ ਜੀ, ਸਾਢੇ ਪੰਜ ਮੀਟਰ ਹੈ। ਟੋਟਲ ਸਟੱਫ ਜਿਹੜਾ ਹੈਗਾ ਜੀ ਇਹਦਾ ਸਾਢੇ ਪੰਜ ਮੀਟਰ ਹੈ, ਸਾਢੇ ਪੰਜ ਮੀਟਰ ਦਾ ਇਹ ਟੋਟਲ ਸਟੱਫ ਹੈ। ਸਕਿਨ ਦਾ ਜਿਹੜਾ ਇਹਦਾ ਬੇਸ ਹੈ ਜੀ, ਨੇਵੀ ਬਲੂ ਨਾਲ ਇਹਦੇ ਦੀ ਪ੍ਰਿੰਟਿੰਗ ਹੈ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹਦਾ। ਪ੍ਰਿੰਟ ਬਹੁਤ ਪਿਆਰਾ ਘੁਲਮਾ ਜਿਹਾ ਪ੍ਰਿੰਟ ਹੈ ਜੀ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ, ਲੈ ਸਕਦੀਆਂ ਨੇ। ਔਰ ਇਹ ਜਿਹੜਾ ਸਟੱਫ ਹੈ ਜੀ, ਆਪਣੇ ਕੋਲੇ ਦੋ ਪੀਸਾਂ ਦੇ ਵਿੱਚ ਹੈ। ਸਾਢੇ ਪੰਜ ਮੀਟਰ ਜਿਹੜਾ ਇਹ ਸਟੱਫ ਮਿਲੇਗਾ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਲੈ ਲਵੋ। ਸਾਢੇ ਪੰਜ ਮੀਟਰ ਦੇ ਵਿੱਚ ਇਹ ਸਟੱਫ ਜਿਹੜਾ ਸੂਟ ਤੁਹਾਡਾ ਬਣ ਕੇ ਰੈਡੀ ਹੋ ਜਾਊਗਾ ਜੀ। ਇੱਕ ਸੌ ਸੱਠ ਰੁਪਏ ਮੀਟਰ ਜਿਹੜਾ ਇਹਦਾ ਰਹੇਗਾ ਜੀ ਪ੍ਰਾਈਸ। ਕਾਟਨ ਸ਼ਿਮਰ ਹੈ ਜੀ, ਕੋਈ ਚੁਭਣ ਵਾਲਾ ਫੈਬਰਿਕ ਨਹੀਂ ਹੈ, ਕੋਈ ਇਹਦੇ ਤੇ ਲਾਈਨਿੰਗ ਨਹੀਂ ਲੱਗੂਗੀ। ਪਿਓਰ ਕਾਟਨ ਸ਼ਿਮਰ ਹੈ ਜੀ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈ, ਜ਼ਰੂਰਤ ਨਹੀਂ ਹੈ ਜੀ। ਹੁਣ ਅੱਗੇ ਇਹੀ ਵਾਲੇ ਜਿਹੜੇ ਸੂਟ ਨੇ ਜੀ, ਇਹ ਤੁਹਾਨੂੰ ਬਾਜ਼ਾਰ ਦੇ ਵਿੱਚ ਹਨਾ ਮਿਲ ਰਹੇ ਨੇ, ਮਹਿੰਗੇ ਮਿਲ ਰਹੇ ਨੇ, ਪਰ ਆਪਾਂ ਕੱਟ ਪੀਸਾਂ ਦੇ ਵਿੱਚ ਲੈ ਕੇ ਆਏ ਆ ਜੀ। ਨੈਕਸਟ ਜਿਹੜਾ ਕਲਰ ਹੈਗਾ ਜੀ, ਵਾਈਨ ਕਲਰ। ਵਾਈਨ ਕਲਰ ਦੀ ਸ਼ਰਟ ਰਹਿਣ ਵਾਲੀ ਹੈ ਜੀ ਔਰ ਵਿੱਚ ਆਫ ਵਾਈਟ ਸਕਿਨ ਦੇ ਨਾਲ ਇਹਦੀ ਜਿਹੜੀ ਕੰਬੀਨੇਸ਼ਨ ਜਿਹਾ ਰੱਖਿਆ ਹੋਇਆ ਜੀ, ਫਲਾਵਰ ਪ੍ਰਿੰਟ ਬਣਿਆ ਹੋਇਆ।
ਕਾਟਨ ਸ਼ਿਮਰ ਸਟੱਫ ਰਹਿਣ ਵਾਲਾ ਹੈ ਜੀ। ਕਾਟਨ ਹੈ, ਬਿਲਕੁਲ ਚੁਭਣ ਵਾਲਾ ਸਟੱਫ ਨਹੀਂ ਹੈ। ਨੀਚੋਂ ਵੀ ਹੈ ਨਾ, ਜਿਹੜਾ ਨੀਚੇ ਬੇਸ ਹੈ ਜੀ, ਬਹੁਤ ਸੌਫਟ ਹੈ, ਕੋਈ ਵੀ ਚੁਭਣ ਵਾਲਾ ਸਟੱਫ ਨਹੀਂ ਹੈਗਾ। ਔਰ ਵਾਈਨ ਕਲਰ ਇਹਦਾ ਜਿਹੜਾ ਸ਼ਰਟ ਦਾ ਕਲਰ ਰਹਿਣ ਵਾਲਾ ਹੈ ਜੀ। ਇਹ ਦੋ ਪੀਸਾਂ ਦੇ ਵਿੱਚ ਮਿਲਾ ਕੇ ਕੱਪੜਾ ਹੈਗਾ ਆਪਣੇ ਕੋਲੇ ਤਿੰਨ ਤੋਂ ਸਾਢੇ ਤਿੰਨ ਮੀਟਰ ਦੇ ਵਿੱਚ ਹੈ ਜੀ। ਦੋ ਪੀਸ ਨੇ ਇਹ, ਇੱਕ ਮੀਟਰ, ਇੱਕ ਦੋ ਮੀਟਰ ਦਾ ਪੀਸ ਹੈ, ਸਵਾ ਦੋ ਮੀਟਰ ਦਾ, ਇੱਕ ਡੇਢ ਮੀਟਰ ਦੇ ਕਰੀਬ ਪੀਸ ਹੈ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਇਹ ਪੀਸਾਂ ਨੂੰ ਲੈ ਸਕਦੀ ਹੈ। ਔਰ ਇਹਦੇ ਨਾਲ ਆਪਣੀ ਸ਼ਰਟ ਬਣਾ ਕੇ ਜੀ ਹਨਾ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਬਾਟਮ ਰੈਡੀ ਕਰ ਸਕਦੇ ਹੋ। ਜਿੱਦਾਂ ਪਹਿਲਾਂ ਵੀ ਆਪਣੇ ਇਹ ਪੀਸ ਆਪਾਂ ਰੈਡੀ ਕਰਵਾਏ ਨੇ ਜੀ ਕਈ ਭੈਣਾਂ ਦੇ, ਉਹਨਾਂ ਨੇ ਨਾਲ ਮਤਲਬ ਕੰਬੀਨੇਸ਼ਨ ਵਾਲੀ ਬਾਟਮ ਬਣਾ ਕੇ ਜੀ ਆਪਾਂ ਵਰਕ ਕਰਵਾਇਆ ਔਰ ਟਾਈ ਡਾਈ ਦੀ ਬਾਟਮਾਂ ਵੀ ਨਾਲ ਕਰਵਾ ਕੇ ਦਿੱਤੀਆਂ ਸੀ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ, ਲੈ ਸਕਦੀਆਂ। ਨੈਕਸਟ ਜਿਹੜਾ ਆਏਗਾ ਜੀ ਆਪਣਾ ਹੈਗਾ ਸਕਿਨ ਕਲਰ ਦੇ ਉੱਪਰ ਗ੍ਰੀਨ ਨਾਲ ਜਿਹੜਾ ਇਹਦਾ ਕੰਬੀਨੇਸ਼ਨ ਬਣਿਆ ਜੀ, ਮਹਿੰਦੀ ਗ੍ਰੀਨ ਨਾਲ ਮਹਿੰਦੀ ਗ੍ਰੀਨ ਨਾਲ ਕੰਬੀਨੇਸ਼ਨ ਬਣਿਆ ਹੋਇਆ ਜੀ। ਸ਼ਰਟ ਪੀਸ ਹੈ ਇਹ ਜੀ, ਕੱਲਾ ਕੱਲਾ ਸ਼ਰਟ ਪੀਸ ਇਹ ਤੁਹਾਨੂੰ ਮਿਲ ਜੂਗਾ ਜੀ। ਬਾਕੀ ਜਦੋਂ ਤੁਸੀਂ ਆਰਡਰ ਕਰਦੇ ਹੋ ਜੀ, ਬਕਾਇਦਾ ਨਾਲ ਦੀ ਨਾਲ ਮੈਂ ਮਿਣ ਕੇ ਤੁਹਾਨੂੰ ਦੱਸਦੀ ਹਾਂ ਵੀ ਇਹਦੇ ਵਿੱਚ ਇਹ ਡਿਫੈਕਟ ਹੈ ਔਰ ਇਹ ਇੰਨੇ ਮੀਟਰ ਕੱਪੜਾ, ਉਸੇ ਹਿਸਾਬ ਨਾਲ ਹੀ ਪ੍ਰਾਈਸ ਹੁੰਦਾ ਜੀ। ਸ਼ਿਪਿੰਗ ਵੀ ਆਪਾਂ ਕੁਝ ਜ਼ਿਆਦਾ ਨਹੀਂ ਰੱਖੀ ਦੀ, ਬਹੁਤ ਘੱਟ ਸ਼ਿਪਿੰਗ ਜਿਹੜੀ ਹੁੰਦੀ ਆਪਾਂ ਚਾਰਜ ਲੈਂਦੇ ਆ ਜੀ ਕਸਟਮਰ ਤੋਂ। ਇਹਦੇ ਨਾਲ ਤੁਸੀਂ ਗ੍ਰੀਨ ਕਲਰ ਦੀ ਜਿਹੜੀ ਬਾਟਮ ਹੈ ਜੀ ਮੈਚ ਕਰ ਸਕਦੇ ਹੋ। ਗ੍ਰੀਨ ਕਲਰ ਦੀ ਬਾਟਮ ਨਾਲ ਮੈਚ ਕਰਕੇ ਬਹੁਤ ਸੋਹਣਾ ਇਹ ਸੂਟ ਰੈਡੀ ਹੋਊਗਾ ਜੀ ਮਹਿੰਦੀ ਗ੍ਰੀਨ ਬਾਟਮ ਨਾਲ। ਆਫ ਵਾਈਟ ਬੇਸ ਹੈ ਜੀ, ਮਹਿੰਦੀ ਗ੍ਰੀਨ ਇਹਦੇ ਨਾਲ ਹੈਗੀ ਜਿਹੜੀ ਬਾਟਮ, ਤੁਸੀਂ ਪੇਅਰ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। ਇਸ ਤੋਂ ਬਾਅਦ ਨੈਕਸਟ ਹੈਗਾ ਜੀ ਆਪਣੇ ਕੋਲੇ ਗ੍ਰੇ। ਗ੍ਰੇ ਦੇ ਨਾਲ ਸਕਿਨ ਕੰਬੀਨੇਸ਼ਨ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ ਇਹ। ਚਾਰ ਮੀਟਰ ਇਹ ਰਹੇਗਾ ਜੀ ਸਟੱਫ, ਚਾਰ ਮੀਟਰ ਇਹ ਵਾਲਾ ਸਟੱਫ ਹੈ ਜੀ ਆਪਣੇ ਕੋਲੇ, ਤੇ ਨਾਲ ਇਹਦਾ ਜਿਹੜੀ ਬਾਟਮ ਹੈ ਜੀ ਢਾਈ ਮੀਟਰ ਦੀ ਇਹਦੀ ਨਾਲ ਇਹਦੀ ਬਾਟਮ ਹੈ ਜੀ ਢਾਈ ਮੀਟਰ ਦੀ ਆਪਣੇ ਕੋਲੇ। ਸਕਿਨ ਕਲਰ ਦੀ ਨਾਲ ਟੋਨ ਮੈਚ ਕਰਦੀ ਬਾਟਮ ਹੈ ਜੀ। ਤੁਸੀਂ ਇਹ ਚਾਰ ਮੀਟਰ ਫੈਬਰਿਕ ਬਾਏ ਕਰ ਸਕਦੇ ਹੋ ਜੀ ਢਾਈ ਮੀਟਰ ਦੀ ਬਾਟਮ ਦੇ ਨਾਲ। ਦੋ ਇਹਦੇ ਵਿੱਚ ਸ਼ਰਟਾਂ ਬਣਾ ਕੇ ਤੁਸੀਂ ਇੱਕ ਨਾਲ ਪਲੇਨ ਬਾਟਮ ਲਾ ਕੇ ਦੋ ਸੂਟ ਵੀ ਰੈਡੀ ਕਰ ਸਕਦੇ ਹੋ, ਜਾਂ ਫਿਰ ਤੁਸੀਂ ਹਨਾ ਇੱਕ ਸ਼ਰਟ ਵੀ ਬਾਏ ਕਰ ਸਕਦੇ ਹੋ ਔਰ ਨਾਲੇ ਬਾਟਮ ਮੈਚ ਕਰਕੇ ਤੁਸੀਂ ਵੀ ਲੈ ਸਕਦੇ ਹੋ। ਚਾਰ ਮੀਟਰ ਇਹਦਾ ਜਿਹੜਾ ਫੈਬਰਿਕ ਹੈ ਸ਼ਰਟ ਦਾ, ਚਾਰ ਮੀਟਰ ਹੈ ਜੀ। ਨਾਲ ਕੰਬੀਨੇਸ਼ਨ ਗ੍ਰੇ ਦੇ ਨਾਲ ਸਕਿਨ, ਬਹੁਤ ਸੋਹਣਾ ਕੰਬੀਨੇਸ਼ਨ ਬਣ ਰਿਹਾ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ। ਇੱਕ ਸੌ ਸੱਠ ਰੁਪਏ ਮੀਟਰ ਜਿਹੜਾ ਇਹਦਾ ਆਪਾਂ ਪ੍ਰਾਈਸ ਰੱਖਿਆ ਜੀ। ਅੱਜ ਦੀ ਵੀਡੀਓ ਵਾਲੇ ਸਾਰੇ ਸੂਟ ਜਿਹੜੇ ਹੋਣਗੇ ਆਪਣੇ ਕੱਟ ਪੀਸ ਹੋਣਗੇ, ਸਾਰਿਆਂ ਦਾ ਪ੍ਰਾਈਸ ਆਪਾਂ ਇੱਕ ਸੌ ਸੱਠ ਰੁਪਏ ਮੀਟਰ ਹੀ ਰੱਖਾਂਗੇ। ਇਸ ਤੋਂ ਬਾਅਦ ਹੈਗਾ ਜੀ ਸੀਰਤ, ਕਾਟਨ ਸੀਰਤ। ਤਾਂ ਪਹਿਲਾਂ ਵੀ ਆਪਣੇ ਕੋਲ ਇਹ ਕੱਟ ਪੀਸ ਆਏ ਸੀਗੇ। ਦੇਖੋ, ਇਹਦੇ ਉੱਤੇ ਐਮਬਰਾਇਡਰੀ ਕੀਤੀ ਹੋਈ ਹੁੰਦੀ ਹੈ। ਸੌਫਟ ਸਟੱਫ ਹੈ, ਕੋਈ ਚੁੱਭਣ ਵਾਲਾ ਨਹੀਂ। ਸਾਰੇ ਸਟੱਫ ਦੇ ਉੱਤੇ ਐਮਬਰਾਇਡਰੀ ਕੀਤੀ ਹੋਈ ਹੁੰਦੀ ਹੈ। ਦੇਖੋ, ਆਰੀ ਵਰਕ ਟਾਈਪ ਐਮਬਰਾਇਡਰੀ ਕੀਤੀ ਹੁੰਦੀ ਹੈ। ਆਪਣੇ ਕੋਲ ਇਹ ਸਟੱਫ ਜਾਰਜੱਟ ਦੇ ਵਿੱਚ ਵੀ ਆਇਆ ਹੋਇਆ, ਕਾਟਨ ਦੇ ਵਿੱਚ ਵੀ ਆਪਣੇ ਕੋਲੇ, ਵੈਸੇ ਵੀ ਆਲ ਓਵਰ ਸੂਟ ਵੀ ਇਹਦੇ ਨਾਲ ਦਾ ਇੱਕ ਆਪਣੇ ਕੋਲੇ ਪਿਆ। ਔਰ ਪ੍ਰਾਈਸ ਰੱਖਿਆ ਜੀ ਆਪਾਂ ਇਹਦਾ ਇੱਕ ਸੌ ਸੱਠ ਰੁਪਏ ਮੀਟਰ।
ਕੱਲੀ ਸ਼ਰਟਾਂ ਦਾ ਸਟੱਫ ਹੈ ਜੀ ਇਹ, ਤੁਸੀਂ ਬਾਏ ਕਰ ਸਕਦੇ ਹੋ। ਕੱਲੀਆਂ ਸ਼ਰਟਾਂ ਸਾਡੇ ਤੋਂ ਲੈ ਸਕਦੇ ਹੋ ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ। ਔਰ ਪ੍ਰਾਈਸ ਰਹੇਗਾ ਜੀ ਇੱਕ ਸੌ ਸੱਠ ਰੁਪਏ ਮੀਟਰ ਸ਼ਰਟ ਹੈਗੀ ਹੈ ਜੀ। ਢਾਈ ਢਾਈ ਮੀਟਰ ਦੀਆਂ ਸ਼ਰਟਾਂ ਹੋਣਗੀਆਂ, ਜਾਂ ਫਿਰ ਜਿੰਨਾ ਕੁ ਸਟੱਫ ਥੋੜ੍ਹਾ ਘੱਟ ਹੋਏਗਾ, ਉਸ ਹਿਸਾਬ ਨਾਲ ਆਪਾਂ ਜਿਹੜਾ ਇੱਕ ਦੋ ਇੰਚ ਹੈ ਨਾ ਸਟੱਫ ਦਾ ਕਈ ਵਾਰ ਫਰਕ ਹੁੰਦਾ ਜੀ, ਪੰਜ ਸੱਤ ਇੰਚ ਸਟੱਫ ਘੱਟ ਹੁੰਦਾ, ਆਪਾਂ ਉਸ ਹਿਸਾਬ ਨਾਲ ਹੀ ਪ੍ਰਾਈਸ ਹੁੰਦਾ ਜੀ। ਔਰ ਕਲਰ ਹੈਗਾ ਇਹਦਾ ਔਰੇਂਜ, ਪ੍ਰਿੰਟ ਹੈਗਾ ਬਹੁਤ ਸੋਹਣਾ। ਇਹ ਪ੍ਰਿੰਟ ਦੀ ਪਹਿਲਾਂ ਵੀ ਬਹੁਤ ਮੰਗ ਸੀ, ਆਪਾਂ ਟੈਬੀ ਕਾਟਨ ਦੇ ਵਿੱਚ ਲੈ ਕੇ ਆਏ ਸੀ। ਇਹ ਹੁਣ ਟੈਬੀ ਕਾਟਨ ਦੇ ਉੱਪਰ ਪ੍ਰਿੰਟਿੰਗ ਹੈ ਜੀ। ਜਿਹੜੀ ਪ੍ਰਿੰਟਿੰਗ ਹੈ ਇਹ ਟੈਬੀ ਕਾਟਨ ਹੈ, ਉੱਤੇ ਇਹਦੇ ਵਰਕ ਵੀ ਆਇਆ। ਕੱਲੀ ਕਾਟਨ ਨਹੀਂ ਹੈਗੀ ਜੀ, ਟੈਬੀ ਕਾਟਨ ਉੱਤੇ ਸੀਰਤ ਵਰਕ ਆਇਆ ਜੀ, ਉੱਪਰ ਵਰਕ ਕੀਤਾ ਹੋਇਆ ਸਾਰੀ ਸ਼ਰਟ ਦੇ ਉੱਪਰ। ਚੁਭਣ ਵਾਲਾ ਫੈਬਰਿਕ ਨਹੀਂ ਹੈ ਜੀ, ਕੋਈ ਲਾਈਨਿੰਗ ਨਹੀਂ ਲੱਗੂਗੀ, ਕਾਟਨ ਹੈ, ਕੋਈ ਚੁਭਣ ਵਾਲਾ ਫੈਬਰਿਕ ਨਹੀਂ ਹੈ। ਬਹੁਤ ਸੋਹਣਾ ਫੈਬਰਿਕ ਹੈ ਜੀ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ। ਪ੍ਰਾਈਸ ਰਹੇਗਾ ਜੀ ਇੱਕ ਸੌ ਸੱਠ ਰੁਪਏ ਮੀਟਰ। ਇਹ ਸੀਗੀ ਆਪਣੀ ਫਸਟ ਜਿਹੜੀ ਸੀਰਤ ਦੀ ਸ਼ਰਟ ਸੀ। ਸੈਕਿੰਡ ਜਿਹੜੀ ਸ਼ਰਟ ਹੈ ਜੀ, ਵਾਈਟ ਵਾਈਟ ਸ਼ਰਟ ਹੈ, ਪਿੰਕ ਕਲਰ ਨਾਲ ਉੱਪਰ ਇਹਦਾ ਪ੍ਰਿੰਟ ਬਣਿਆ ਹੋਇਆ ਔਰ ਉੱਪਰ ਜਿਹੜਾ ਦਿੱਤਾ ਗਿਆ ਜੀ ਇਹਦੇ ਵਰਕ ਦਿੱਤਾ ਗਿਆ, ਆਰੀ ਵਰਕ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਸ਼ਰਟ ਦੇ ਫਰੰਟ ਬੈਕ ਸਾਰੇ ਸਟੱਫ ਦੇ ਉੱਤੇ ਹੀ ਵਰਕ ਆਉਂਦਾ ਜੀ। ਇਹ ਜਿਹੜਾ ਵਰਕ ਹੁੰਦਾ ਸੌਫਟ ਸਟੱਫ ਹੁੰਦਾ ਜੀ, ਇਹ ਪਿਓਰ ਕਾਟਨ ਦਾ ਸੌਫਟ ਸਟੱਫ ਹੈ, ਪਿਓਰ ਕਾਟਨ ਹੈ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ। ਔਰ ਕੱਲੇ ਕੱਲੇ ਸ਼ਰਟ ਪੀਸ ਨੇ ਜਿਹੜੇ ਇਹ ਆਪਣੇ ਕੋਲ ਆਏ ਨੇ, ਤੁਸੀਂ ਇਹਨਾਂ ਨੂੰ ਕੱਲੇ ਸ਼ਰਟ ਪੀਸ ਵੀ ਬਾਏ ਕਰ ਸਕਦੇ ਹੋ, ਜਾਂ ਫਿਰ ਜਿਨ੍ਹਾਂ ਨਾਲ ਆਪਣੇ ਕੋਲੇ ਬਾਟਮ ਅਵੇਲੇਬਲ ਹੈ ਜੀ, ਬਾਟਮ ਨਾਲ ਮੈਚ ਕਰਵਾ ਕੇ ਵੀ ਤੁਸੀਂ ਆਪਣਾ ਸੂਟ ਹੈ ਜਿਹੜਾ ਬਣਾ ਸਕਦੇ ਹੋ। ਨੈਕਸਟ ਜਿਹੜਾ ਕਲਰ ਹੈਗਾ ਜੀ ਆਫ ਵਾਈਟ ਔਰ ਬਲੈਕ ਹੈਗੀ ਆ। ਇਹਦੇ ਵਿੱਚ ਬਲੈਕ ਜ਼ਿਆਦਾ ਜਿਹੜਾ ਹਾਈਲਾਈਟ ਹੋ ਰਿਹਾ ਕਲਰ, ਬਲੈਕ ਫਲਾਵਰ ਨੇਗੇ ਉੱਪਰ। ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਟੈਬੀ ਲਾਈਨਿੰਗ ਸਟੱਫ ਹੈ, ਉੱਤੇ ਸੀਰਤ ਐਮਬਰਾਇਡਰੀ ਹੈ ਔਰ ਉੱਪਰ ਬਲੈਕ ਕਲਰ ਨਾਲ ਜਿਹੜਾ ਇਹ ਪ੍ਰਿੰਟਿੰਗ ਬਣੀ ਹੋਈ ਹੈ। ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਤੇ ਸਿਰਫ ਇੱਕ ਸੌ ਸੱਠ ਰੁਪਏ ਮੀਟਰ। ਬਲੈਕ ਬਾਟਮ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਸੀਰਤ ਵਾਂਗੂ ਕਢਾਈ ਹੈ ਜੀ, ਸੀਰਤ ਸਟੱਫ ਹੈ ਸੌਰੀ, ਸਾਰੇ ਇਹਦੇ ਉੱਤੇ ਆਰੀ ਵਰਕ ਹੈ ਜੀ। ਆਪਣੇ ਕੋਲ ਇਹ ਜਾਰਜਟ ਦੇ ਵਿੱਚ ਵੀ ਪਿਆ, ਕਾਟਨ ਦੇ ਵਿੱਚ ਵੀ ਹੈ ਔਰ ਹੁਣ ਇਹ ਕੱਟ ਪੀਸਾਂ ਦੇ ਵਿੱਚ ਵੀ ਆਇਆ। ਇੱਕ ਸੌ ਸੱਠ ਰੁਪਏ ਮੀਟਰ ਜਿਹੜਾ ਇਹਦਾ ਪ੍ਰਾਈਸ ਰਹੂਗਾ ਜੀ। ਨੈਕਸਟ ਹੈਗਾ ਜੀ ਕਲਰ, ਇਹ ਔਰੇਂਜ ਦਾ ਹੀ ਸੈਕਿੰਡ ਕਲਰ ਹੈ ਜੀ, ਗ੍ਰੇ ਫਲਾਵਰ ਪ੍ਰਿੰਟ ਬਣਿਆ ਜੀ, ਮਜੰਟਾ ਜੀ ਟੋਨ ਦੇ ਫਲਾਵਰ ਹੈ, ਕਲਰਫੁਲ ਜੇ ਫਲਾਵਰ ਬਣੇ ਹੋਏ ਨੇ। ਬਹੁਤ ਸੋਹਣਾ ਸੂਟ ਰਹਿਣ ਵਾਲਾ ਹੈ। ਸ਼ਰਟ ਦਾ ਹੀ ਪੀਸ ਇਹ ਰਹੇਗਾ ਜੀ, ਐਮਬਰਾਇਡਰੀ ਹੋਈ ਹੋਈ ਹੈ, ਬਹੁਤ ਸੋਹਣਾ ਸਟੱਫ ਹੈ ਜੀ ਇਹ, ਪਿਓਰ ਕਾਟਨ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈ। ਔਰ ਇਸ ਤੋਂ ਬਾਅਦ last but not the least, last ਹੈਗਾ ਜੀ ਆਪਣੇ ਕੋਲੇ ਜਿਹੜਾ ਰੰਗੋਲੀ ਪ੍ਰਿੰਟ ਦਾ, ਬਹੁਤ ਭੈਣਾਂ ਨੂੰ ਪਸੰਦ ਹੈ ਜੀ ਇਹ। ਬੜਾ ਮੈਂ ਮਤਲਬ ਸੇਲ ਕੀਤਾ ਇਹ ਕਾਟਨ ਦੇ ਵਿੱਚ ਵੀ ਔਰ ਸੇਲ ਕੀਤਾ ਆਪਾਂ ਇਹ ਸਿੰਪਲ ਕਾਟਨ ਦੇ ਵਿੱਚ, ਟੈਬੀ ਕਾਟਨ ਦੇ ਵਿੱਚ ਵੀ ਆਪਾਂ ਸੇਲ ਕੀਤਾ ਰੰਗੋਲੀ ਪ੍ਰਿੰਟ, ਤੇ ਹੁਣ ਆਪਾਂ ਲੈ ਕੇ ਆਏ ਸੀਰਤ ਦੇ ਵਿੱਚ। ਪਹਿਲਾਂ ਵੀ ਇਹਦੇ ਵਿੱਚ ਆਪਣੇ ਕੋਲੇ ਸੀਰਤ ਦੇ ਕੱਟ ਪੀਸ ਆਏ ਸੀਗੇ, ਹੁਣ ਫੇਰ ਇਹ ਕੱਟ ਪੀਸਾਂ ਦੇ ਵਿੱਚ ਹੀ ਆਇਆ ਜੀ।
ਬਹੁਤ ਸੋਹਣੀ ਇਹਦੀ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ। ਮਹਿੰਦੀ ਕਲਰ ਦੀ ਇਹਦੇ ਨਾਲ ਬਾਟਮ ਹੈ ਜਿਹੜੀ ਲੱਗੂਗੀ, ਕਿਉਂਕਿ ਜਿਹੜੀ ਇਹਦੀ ਬਾਟਮ ਹੈ ਕੰਨੀ ਦੇ ਹਿਸਾਬ ਨਾਲ ਹੀ ਲੱਗਣੀ ਹੈ। ਮਹਿੰਦੀ ਕਲਰ ਦੀ ਬਾਟਮ ਇਹਦੇ ਨਾਲ ਪੇਅਰ ਕੀਤੀ ਜਾਊਗੀ। ਜਿਹੜੀਆਂ ਭੈਣਾਂ ਵੀ ਅੱਜ ਦੇ ਕੱਟ ਪੀਸ ਲੈਣਾ ਚਾਹੁੰਦੀਆਂ ਜੀ, ਇਹਨਾਂ ਦਾ ਪ੍ਰਾਈਸ ਹੈਗਾ ਇੱਕ ਸੌ ਸੱਠ ਰੁਪਏ ਮੀਟਰ। ਜਿਹੜਾ ਇਹ ਰੰਗੋਲੀ ਪ੍ਰਿੰਟ ਦਾ ਸੀਗਾ ਜੀ, ਇਹਦਾ ਜਿਹੜਾ ਰੰਗੋਲੀ ਪ੍ਰਿੰਟ ਵਾਲਾ ਸੀਗਾ, ਇਹ ਸੂਟ ਦਾ ਸੀਗਾ ਜੀ ਸਟੱਫ ਤਿੰਨ ਮੀਟਰ ਦਾ, ਸ਼ਰਟ ਦਾ ਸਟੱਫ, ਬਾਕੀ ਢਾਈ ਢਾਈ ਮੀਟਰ ਦੇ ਸੀ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਵਾਂ ਜੀ ਆਪਾਂ ਇਹ ਸੂਟ, ਲਾਸਟ ਲਾਸਟ ਸੂਟ ਆਪਣੇ ਕੋਲ ਇਹ ਬਚ ਗਏ ਨੇ, ਲਾਸਟ ਲਾਸਟ ਪੀਸ ਨੇ ਜੀ ਜਿਹੜੇ ਆਪਣੇ ਕੋਲ ਇਹ ਬਚ ਗਏ ਨੇ। ਸਿਤਾਰੇ ਦੀ ਐਮਬਰਾਇਡਰੀ ਕੀਤੀ ਹੋਈ ਹੈ ਜੀ ਉੱਪਰ। ਇਹ ਸੀਗਾ ਜੀ ਮਾਊਸ ਕਲਰ। ਸੈਕਿੰਡ ਹੈਗਾ ਜੀ ਆਪਣਾ ਮੋਰਪੰਖੀਆ ਬਲੂ, ਮੋਰਪੰਖੀਆ ਗ੍ਰੀਨ, ਮਹਿਰੂਨ, ਇੱਕ ਆਪਣਾ ਰਾਮਾ ਗ੍ਰੀਨ ਜੀ, ਔਰ ਇੱਕ ਹੈਗਾ ਜੀ ਆਪਣਾ ਗ੍ਰੀਨ ਜੀ ਟੋਨ ਦਾ, ਬਹੁਤ ਸੋਹਣਾ ਸ਼ੇਡ ਹੈ ਜੀ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ ਲੈ ਸਕਦੀਆਂ ਨੇ। ਆਪਾਂ ਇਹ ਲਾਸਟ ਲਾਸਟ ਸੂਟ ਨੇ ਜੀ ਆਪਾਂ ਡਿਸਪਲੇ ਦੇ ਵਿੱਚ ਲਗਾਏ ਨੇ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ ਔਰ ਜਿਹੜੇ ਸੋਹਣੇ ਸੋਹਣੇ ਸੂਟ ਬਾਈ ਕਰੋ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਏ ਨੇ ਜੀ ਕੱਟ ਪੀਸ ਤੇ ਕੁਛ ਕੁ ਆਪਾਂ ਸੂਟ ਦਿਖਾਏ ਨੇ ਜੀ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਜੀ, ਵੀਡੀਓ ਦੇ ਨੀਚੇ ਨੰਬਰ ਦੇਖ ਕੇ ਤੁਸੀਂ ਮੈਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।